ਰਿੰਕੂ ਪਹਿਲਵਾਨ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਨਾਲ ਮੈਂ ਹੁਣ ਬੇਨਤੀ ਕਰਾਂਗਾ ਰਣਜੀਤ ਭਲਵਾਨ ਜੀ, ਸਾਰੇ ਆਓ ਜੀ, ਇਹ ਕੁਸ਼ਤੀ ਨੂੰ ਆਸ਼ੀਰਵਾਦ ਦਈਏ। 2 ਮਿੰਟ ਜੀ ਗੁਰਜੀਤ ਜੀ, ਜੱਸਾ ਜੀ।
ਹਾਂਜੀ, ਆ ਜਾਓ ਜੀ, ਆਸ਼ੀਰਵਾਦ। ਇੱਕ ਯਾਦਗਾਰ ਫੋਟੋ। ਯਾਦਾਂ ਕੈਮਰੇ ਵਿੱਚ ਬੰਦ ਹੋ ਰਹੀਆਂ ਨੇ, ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ।
ਇਨਸਾਨ ਚਲੇ ਜਾਂਦੇ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਕੁਸ਼ਤੀ ਪ੍ਰੇਮਿਓ, ਅੱਜ ਦੇ ਦੰਗਲ ਦੀ ਇਹ ਬੜੀ ਟੌਪ ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਆ। ਔਰ ਇੱਕ ਵਾਰ ਅਸੀਂ, ਹਾਂਜੀ ਰਣਜੀਤ ਜੀ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਦੇ ਦਿਓ ਜੀ ਇਜਾਜ਼ਤ ਕੁਸ਼ਤੀ ਨੂੰ। ਔਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਸਾਡੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਜੀ, ਨਾਲ ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਨਾਲ ਡੀਐਸਓ ਸਤਵੰਤ ਕੌਰ ਜੀ, ਰਣਜੀਤ ਸਿੰਘ ਚੀਮਾ ਪਹਿਲਵਾਨ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਜਿਹੜੇ ਇਸ ਦੰਗਲ ਦੇ ਵਿੱਚ ਹਿੰਦੁਸਤਾਨ ਦੇ ਟੌਪ ਦੇ ਮੱਲ ਪਹੁੰਚੇ ਨੇ, ਪੰਜਾਬ ਦੇ ਜਿਹੜੇ ਰੁਸਤਮ ਪਹਿਲਵਾਨ ਪਹੁੰਚੇ ਨੇ, ਪੰਜਾਬ ਦੇ ਰੁਸਤਮ ਦੰਗਲ ਦੇ ਦਾਅਵੇਦਾਰ ਪਹੁੰਚੇ ਨੇ। ਇਹ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੋਣਾਂ ਦਾ ਬਹੁਤ ਵੱਡਾ ਉਪਰਾਲਾ ਸੀ, ਜਿਨ੍ਹਾਂ ਦੀ ਮਿਹਨਤ ਨੂੰ ਅੱਜ ਫਲ ਪਿਆ, ਜਿਨ੍ਹਾਂ ਨੂੰ 1 ਮਹੀਨਾ ਹੋ ਗਿਆ ਸੀ ਨਾਜਰ ਜੀ, 1 ਮਹੀਨਾ ਹੋ ਗਿਆ ਸੀ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੋਣਾਂ ਨੂੰ, ਨਾਲ ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਨਾਲ ਡੀਐਸਓ ਜਸਵੰਤ ਕੌਰ ਜੀ, ਰਣਜੀਤ ਸਿੰਘ ਚੀਮਾ ਪਹਿਲਵਾਨ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਪਹਿਲਵਾਨਾਂ ਦੇ ਨਾਲ ਸੰਪਰਕ ਬਣਾਇਆ, ਇਹਨਾਂ ਪਹਿਲਵਾਨਾਂ ਦੇ ਨਾਲ ਮੇਲ ਕੀਤੇ, ਇਹਨਾਂ ਨਾਲ ਫੋਨ ਤੇ ਸੰਪਰਕ ਕੀਤੇ, ਪਹਿਲਵਾਨਾਂ ਦੇ ਅਖਾੜਿਆਂ ਵਿੱਚ ਜਾ ਕੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਇੱਥੇ ਬੁਲਾਇਆ ਜੀ ਉਹਨਾਂ ਨੂੰ।
ਵਾਹ, ਓਹ
ਇਹ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੋਣਾਂ ਦੀ ਇਹ ਮਿਹਨਤ ਨੂੰ ਅੱਜ ਫਲ ਲੱਗਾ ਵੀ ਅੱਜ ਜਿਹੜੇ ਪੰਜਾਬ ਦੇ ਉਹ ਪਹਿਲਵਾਨ, ਜਿਹਨੂੰ ਆਪਾਂ ਮਾਲੀ ਵਾਲੇ ਪਹਿਲਵਾਨ, ਝੰਡੀਆਂ ਵਾਲੇ ਮੱਲ ਆਖਦੇ ਆ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸੰਦੀਪ ਕੁਮਾਰ ਜੀ ਦਾ ਉਹਨਾਂ ਨੇ ਸੱਦਾ ਪ੍ਰਵਾਨ ਕੀਤਾ, ਨਾਲ ਸਾਡੇ ਜਿਹੜਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦਾ ਸੱਦਾ ਪ੍ਰਵਾਨ ਕਰਕੇ ਅੱਜ ਚੋਹਲਾ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਤੇ ਅੱਜ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ, ਜਿਹੜਾ ਬੂਟਾ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੋਣਾਂ ਨੇ ਲਾਇਆ ਸੀ, ਜ਼ਿਲ੍ਹਾ ਪ੍ਰਸ਼ਾਸਨ ਸਾਡੇ ਤਰਨਤਾਰਨ ਨੇ ਲਾਇਆ ਸੀ, ਡੀਐਸਓ ਜਸਵੰਤ ਕੌਰ ਜੀ, ਰਣਜੀਤ ਸਿੰਘ ਚੀਮਾ ਹੋਣਾਂ ਨੇ ਲਾਇਆ ਸੀ, ਉਸ ਬੂਟੇ ਨੂੰ ਅੱਜ ਫਲ ਪੈ ਗਿਆ। ਆਓ ਆਪਾਂ ਇਸ ਪ੍ਰਸ਼ਾਸਨ ਦਾ ਸਹਿਯੋਗ ਦਈਏ। ਇਹ ਜਿਹੜਾ ਅੱਜ ਬੂਟਾ ਲੱਗਾ ਜੀ, ਇਹਨੂੰ ਫਲ ਇੰਨਾ ਮਿੱਠਾ ਲੱਗੇ, ਇਹਦੀਆਂ ਜਿਹੜੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੋ ਜਾਣ ਕਿ ਦੁਸ਼ਮਣ ਜਿੰਨਾ ਮਰਜ਼ੀ ਉਪਾਅ ਕਰ ਲੈ, ਇਹ ਜਿਹੜਾ ਸਾਡਾ ਬੂਟਾ ਦਿਨ ਰਾਤ ਮਿੱਠਾ ਫਲ ਦਿੰਦਾ ਰਵੇ, ਇਹ ਜਿਹੜਾ ਬੂਟਾ ਸਾਡਾ ਦਿਨ ਰਾਤ ਤਰੱਕੀ ਕਰੇ, ਦੁਸ਼ਮਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੂੰ ਆਪਾਂ ਪਹਿਲਵਾਨੀ ਕਰਾ ਕੇ, ਕਬੱਡੀ ਦੇ ਟੂਰਨਾਮੈਂਟ ਕਰਾ ਕੇ ਜਿਹੜੇ ਦੁਸ਼ਮਣ ਦੀਆਂ ਜਿਹੜੇ ਮਨੋਕਾਮਨਾ ਜਿਹੜੀਆਂ ਆਪਾਂ ਫੇਲ ਕਰਨੀਆਂ। ਆਓ ਇੱਕ ਜ਼ੋਰਦਾਰ ਤਾੜੀ ਮਾਰੋ। ਜੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੋਣਾਂ ਦੀ ਸੋਚ ਵੱਡੀ ਆ, ਜੇ ਸਾਡੇ ਜ਼ਿਲ੍ਹੇ ਪ੍ਰਸ਼ਾਸਨ ਦੀ ਸੋਚ ਵੱਡੀ ਆ, ਜੇ ਸਾਡੇ ਸਤਵੰਤ ਕੌਰ ਮੈਡਮ ਜੀ, ਚੀਮਾ ਸਾਹਿਬ ਹੋਣਾਂ ਦੀ ਸੋਚ ਵੱਡੀ ਆ, ਇੱਕ ਵਾਰ ਆਪਾਂ ਉਹਨਾਂ ਨੂੰ ਸਾਥ ਦਈਏ। ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਜਿਹੜੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਆ, ਉਹਨਾਂ ਨੂੰ ਬਚਾਈਏ, ਉਹਨਾਂ ਨੂੰ ਸੁਨਹਿਰਾ ਉਹਨਾਂ ਦਾ ਭਵਿੱਖ ਬਣਾਈਏ। ਔਰ ਅਗਲੀ ਗੱਲ ਮੈਂ ਨਾਜਰ ਜੀ ਨੂੰ ਕਹਾਂਗੇ, ਆਓ ਜੀ ਬੋਲ ਸਾਂਝੇ ਕਰੋ।
ਵਾਹ ਜੀ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ ਗੁਰਜੀਤ ਪਹਿਲਵਾਨ ਰੋਪੜ ਤੇ ਜਸ ਕਵਰ ਪਹਿਲਵਾਨ ਜੀ ਤਰਨਤਾਰਨ ਦੇ ਵਿਚਕਾਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼੍ਰੀ ਸੰਦੀਪ ਕੁਮਾਰ ਜੀ, ਡਿਪਟੀ ਕਮਿਸ਼ਨਰ ਤਰਨਤਾਰਨ, ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਖਾਣੇ ਦਾ ਪ੍ਰਬੰਧ ਆਹੇ ਤੇ ਰਹਾਇਸ਼ ਦਾ ਪ੍ਰਬੰਧ।
ਆਓ ਆਓ, ਇਹਨੂੰ ਕਹਿੰਦੇ ਆ ਬੈਕ ਸਾਲ ਤੂੰ ਨਾਜਰ ਜੀ। ਤੇ ਸਮਾਂ ਵੀ 6.5 ਮਿੰਟ ਦਾ ਜਿਹੜਾ ਸਮਾਪਤ ਹੋ ਗਿਆ।
ਵਾਹ ਜੀ ਵਾਹ,
ਓ ਹੋ ਹੋ ਹੋ, ਆਇਆ ਸਵਾਦ ਤੇ ਦਰਸ਼ਕੋ ਮਾਰੋ ਤਾੜੀ।
ਵਾਹ ਬਈ ਵਾਹ,
ਹਾਂ, 2-0 ਦਾ ਸਕੋਰ ਆ ਜੀ। ਇੱਕ ਮੋਢਾ ਲੱਗਾ ਜੀ, ਸਾਫ ਕੁਸ਼ਤੀ ਨਹੀਂ ਹੋਈ, ਸਾਫ ਕਹਿੰਦੇ ਲੈਣੀ ਆ। ਫੱਟੇ ਦੇ ਵਿੱਚ ਕਿੱਲ ਲੱਗਾ ਲੈਣਾ ਜੀ, ਕਹਿੰਦੇ ਸਾਫ ਕੁਸ਼ਤੀ ਲੈਣੀ ਆ। ਲਓ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ, ਆ ਜਿਹੜੇ ਕੋਚ ਸਾਹਿਬ ਨੀਲੇ ਰੰਗ ਦਾ ਸਰਾਣਾ ਚੱਕੀ ਫਿਰਦੇ ਆ, ਇਹ ਨਾ ਸਮਝ ਲਿਓ ਵੀ ਵਿੱਚ ਵੈਸੇ ਕੱਪੜਾ ਰੱਖਦਾ, ਇਹਦਾ ਵੀ ਬਹੁਤ ਵੱਡਾ ਇੱਕ ਮਕਸਦ ਆ। ਜਦੋਂ ਕੁਸ਼ਤੀ ਚੱਲਦੀ ਆ, ਇਹ ਜਦੋਂ ਪਹਿਲਵਾਨ ਦੇ ਨਾਲ ਕੋਚ ਸਾਹਿਬਾਨ ਆਉਂਦੇ ਨੇ, ਉਹਨਾਂ ਨੂੰ ਜਦੋਂ ਕੋਈ ਕੁਸ਼ਤੀ ਦੇ ਵਿੱਚ ਥੋੜੀ ਮਿਸਟੇਕ ਲੱਗਦੀ ਹੈ, ਉਦੋਂ ਇਹ ਜਿਹੜਾ ਉਹਨਾਂ ਨੇ ਵਿੱਚ ਸੁੱਟਣਾ ਹੁੰਦਾ ਸਰਾਣਾ। ਇਸ ਲਈ ਇਹ ਜਦੋਂ ਉਹਨਾਂ ਨੂੰ ਪੂਰਾ ਹੱਕ ਹੋ ਜਾਂਦਾ ਉਦੋਂ ਇਹ ਵਾਪਸ ਲੈ ਲੈਂਦੇ ਨੇ। ਇਹ ਇਸ ਲਈ ਇਹ ਸਰਾਣੇ ਦੋ ਸਾਈਡ ਤੇ ਰੱਖੇ ਹੋਏ ਨੇ। ਤੇ ਕੁਸ਼ਤੀ ਦਾ ਸਮਾਂ ਜਿਹੜਾ ਜੀ ਵੇਖੋ 7 ਮਿੰਟ ਦਾ ਸਮਾਪਤ ਹੋ ਗਿਆ। ਲਓ ਵੀ ਕੁਸ਼ਤੀ ਵੇਖਿਓ, ਬੜੀ ਟੌਪ ਦੀ ਕੁਸ਼ਤੀ ਆ, ਦੋਨਾਂ ਪਹਿਲਵਾਨਾਂ ਵਿੱਚ ਲੱਖਾਂ ਰੁਪਏ ਦੀ ਕੁਸ਼ਤੀ ਆ। ਅੱਜ ਸਾਡੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਜੀ ਹੋਣਾਂ ਦੀ ਮਿਹਨਤ ਸਦਕਾ। ਆ ਵੇਖੋ, ਬੱਲੇ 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 ਬੱਲੇ, ਹੋਏ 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 ਹੋਏ, ਹਾਏ ਹਾਏ।
ਵਾਹ ਵਾਹ ਵਾਹ। ਇਹ ਆ ਜੱਸਾ ਪਹਿਲਵਾਨ ਜੀ ਤਰਨਤਾਰਨ ਤੇ ਗੁਰਜੀਤ ਪਹਿਲਵਾਨ ਮੰਗਰੌੜ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ।
ਇਹ ਦੂਜੇ ਪਾਸੇ
ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਵਾਹ ਉਹ ਚੋਰੇ ਜਵਾਨਾ, ਦੋਨੇ ਕੇਸਾਧਾਰੀ ਪਹਿਲਵਾਨ ਨੇ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਸ਼ਹਿਬਾਤ ਵਡਿਆਈਆਂ ਜਸ ਕਰ।
ਆ ਜਿਸ ਭਾਵੇ ਸੋ ਦੇ।
ਵਾਹ, ਇਹ ਕੌਣ ਹੈ?
ਲਓ ਜੀ, ਇਹ ਆ ਜੱਸਾ
ਜੱਸਾ ਪਹਿਲਵਾਨ ਤਰਨ ਤਾਰਨ।
ਵਾਹ ਜੀ।
ਕੁਸ਼ਤੀ ਜਿੱਤ ਪ੍ਰਾਪਤ ਹੈ ਬਾਈ ਜੱਸੇ ਪਹਿਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਸਾਰੇ ਵੀਰਾਂ ਨੂੰ ਮਿਲ ਕੇ।
ਹਾਂਜੀ, ਤਾਜ ਵੀਰ ਤਰਨਤਾਰਨ ਤੇ ਗੁਰਭੇਜ ਪਹਿਲਵਾਨ।
ਵਧਾਈ ਦੇ ਪਾਤਰ। ਬਾਈ ਫਲ ਕੁਸ਼ਤੀ।